ਹੈ ਕਿ ਉਹ ਜਿਹੜਾ ਇੱਕ ਫਸਟ ਆਰਕ ਨੇਮ ਹੈ, ਏ ਪਾਰਟ ਹੈ, ਜਦੋਂ ਉੱਥੇ ਜਿਹੜੀ ਸਾਰੀ ਫਿਲਮ ਖਤਮ ਹੋ ਜਾਂਦੀ ਹੈ, ਇੱਕ ਰੀਲ ਖਤਮ ਹੋ ਜਾਂਦੀ ਹੈ, ਤਾਂ ਜਿਹੜੀ ਦੂਜੀ ਰੀਲ ਹੈ ਉਹ ਪਾਰਟ ਬੀ ਦੇ ਵਿੱਚ ਇੱਥੇ ਚਲਾਈ ਜਾਂਦੀ ਹੈ। ਦੂਜਾ ਆਪਰੇਟਰ ਜਿਹੜਾ ਇਹਨੂੰ ਮਿੰਟ ਦੇ ਵਿੱਚ 90 ਫੁੱਟ ਫਿਲਮ ਚੱਲਦੀ ਹੈ। 90 ਫੁੱਟ ਫਿਲਮ।
90।
ਹਾਲ ਦੀ 40 ਰੁਪਏ।
ਹਾਂ, ਉੱਤੇ 60 ਰੁਪਏ।
ਤੇ ਬਾਲਕੋਨੀ ਦੀ 60 ਰੁਪਏ।
ਹਾਂ, 60 ਰੁਪਏ ਬਾਹਰ।
ਜਿਉਂਦੀ ਜਾਗਦੀ ਮਿਸਾਲ ਹੈ ਸਾਡੇ ਸਾਹਮਣੇ ਕਿ ਜੇ ਤੁਸੀਂ ਵਕਤ ਦੇ ਨਾਲ ਆਪਣੇ ਆਪ ਨੂੰ ਤਬਦੀਲ ਨਹੀਂ ਕਰੋਗੇ ਤਾਂ ਵਕਤ ਜਿਹੜਾ ਹੈ ਤੁਹਾਨੂੰ ਪਛਾੜ ਕੇ ਬਹੁਤ ਪਿੱਛੇ ਸੁੱਟ ਦੇਵੇਗਾ। Nabar Bande ਚੈਨਲ ਦੇ ਵਿਹੜੇ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ Cinema Operator ਸਰਦਾਰ ਬਲਦੇਵ ਸਿੰਘ ਹੋਰਾਂ ਦੇ ਨਾਲ। ਸਾਇੰਸ ਨੇ ਬਹੁਤ ਤਰੱਕੀ ਕੀਤੀ ਹੈ, ਪਰ ਸਮਝਿਆ ਜਾ ਰਿਹਾ ਹੈ ਕਿ 20ਵੀਂ ਸਦੀ ਦੇ ਦੌਰ ਵਿੱਚ ਸਭ ਤੋਂ ਜ਼ਿਆਦਾ ਤਰੱਕੀ ਸਾਇੰਸ ਨੇ ਕੀਤੀ। ਇਸੇ ਹੀ ਦੌਰ ਵਿੱਚ ਮਨੁੱਖ ਦੇ ਮਨੋਰੰਜਨ ਦਾ ਸਾਧਨ ਸਿਨੇਮਾ ਸਾਹਮਣੇ ਆਇਆ। ਹਾਲਾਂਕਿ ਇਸ ਤੋਂ ਪਹਿਲਾਂ 1947 ਤੋਂ ਪਹਿਲਾਂ ਜਿਹੜੀਆਂ ਸਿਨੇਮਾ ਸੀ, ਉਹ ਜਿਹੜੀ ਹੈ ਫਿਲਮਾਂ ਤੁਰਦੀਆਂ ਫਿਰਦੀਆਂ ਨਹੀਂ ਸਨ, ਚੱਲਦੀਆਂ ਫਿਰਦੀਆਂ ਨਹੀਂ ਸਨ, ਚੱਲ ਚਿੱਤਰ ਨਹੀਂ ਸੀ ਹੁੰਦੇ। ਪਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਸਿਨੇਮੇ ਦੇ ਵਿੱਚ ਜਿਹੜੇ ਹੈਗਾ ਚੱਲ ਚਿੱਤਰ ਚੱਲਣੇ ਸ਼ੁਰੂ ਹੋਏ, ਦੌੜਦੀਆਂ ਘੁੰਮਦੀਆਂ, ਬੰਦੇ ਬੋਲਦੇ, ਹੱਸਦੇ, ਨੱਚਦੇ, ਟੱਪਦੇ, ਖੇਡਦੇ ਉਹ ਲੋਕਾਂ ਦੇ ਸਾਹਮਣੇ ਆਉਣ ਲੱਗੇ। ਸੋ ਉਹ ਦੌਰ ਜਿਹੜਾ ਹੈਗਾ ਹੈ, ਉਸ ਦੌਰ ਦੇ ਵਿਚਕਾਰ Cinema Operator ਜਿਹੜੇ ਹੈਗੇ ਆ ਉਹ ਸਿਨੇਮਾ ਨੂੰ ਚਲਾਉਂਦੇ ਸੀਗੇ। ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ Cinema Operator ਸਰਦਾਰ ਬਲਦੇਵ ਸਿੰਘ ਹੋਰਾਂ ਦੇ ਨਾਲ। ਬਲਦੇਵ ਸਿੰਘ ਜੀ, nabar bande ਚੈਨਲ ਦੇ ਵਿਹੜੇ ਵਿੱਚ ਤੁਹਾਡਾ ਸਵਾਗਤ ਹੈ।
ਮੈਂ ਜੀ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦਾ ਜੀ।
ਬਲਦੇਵ ਸਿੰਘ ਜੀ, ਤੁਸੀਂ Cinema Operator ਦੇ ਤੌਰ ਦੇ ਉੱਤੇ ਕਦੋਂ ਤੋਂ ਇਸ ਲਾਈਨ ਦੇ ਵਿੱਚ ਆਏ ਹੋ?
ਮੈਂ ਜੀ 1966 ਤੋਂ ਆਇਆ ਜੀ।
1966 ਦੇ ਵਿੱਚ ਜਿਹੜਾ ਹੈਗਾ ਤੁਸੀਂ ਸਿੱਖਣਾ ਸ਼ੁਰੂ ਕੀਤਾ ਜਾਂ ਇਹ ਮਤਲਬ ਆਪਰੇਟਰ ਦੇ ਤੌਰ ਤੇ ਕੰਮ ਕਰਨਾ ਸ਼ੁਰੂ ਕਰਤਾ?
ਮੈਂ ਜੀ 1966 ਕੰਮ ਸਿੱਖਣਾ ਸ਼ੁਰੂ ਕਰਿਆ ਸਿਨੇਮੇ ਦਾ।
ਅੱਛਾ, ਇਹ ਸਿਨੇਮੇ ਆਪਰੇਟਰ ਦਾ ਕੰਮ 1966 ਚ। ਤਾਂ ਫਿਰ ਤੁਸੀਂ ਬਤੌਰ Cinema Operator ਪੂਰਨ ਤੌਰ ਤੇ ਜਿਹੜਾ ਜਿਹਨੂੰ ਮੁੱਖ Cinema Operator ਆਪਾਂ ਕਹਿ ਦਿੰਦੇ ਆ, ਉਹ ਕਦੋਂ ਆਏ?
ਉਹ ਜੀ ਮੈਂ 1968 ਵਿੱਚ ਆਇਆ।
1968 ਦੇ ਵਿੱਚ। ਤਾਂ ਜਦੋਂ ਤੁਸੀਂ 1968 ਦੇ ਵਿੱਚ Cinema Operator ਦੇ ਵਿੱਚ ਆਏ ਤਾਂ ਤੁਸੀਂ ਕਹਿ ਰਹੇ ਸੀ ਕਿ ਵੀ ਮੈਨੂੰ ਲਾਇਸੈਂਸ ਲੈਣਾ ਪਿਆ, ਉਹ ਕੀ ਸਿਸਟਮ ਹੁੰਦਾ ਸੀ ਉਦੋਂ?
ਉਦੋਂ ਇਸ ਤਰ੍ਹਾਂ ਜੀ, ਲਾਇਸੈਂਸ ਹੋਏ ਨਾ ਤਾਂ ਰੱਖਦੇ ਸਿਨੇਮੇ ਵਾਲੇ ਵੀ ਆਪਰੇਟਰਾਂ ਨੂੰ।
ਨਹੀਂ, ਲਾਇਸੈਂਸ ਕੌਣ ਦਿੰਦਾ ਸੀ?
ਲਾਇਸੈਂਸ ਦਿੰਦਾ ਚੀਫ ਇਲੈਕਟ੍ਰੀਕਲ ਇੰਸਪੈਕਟਰ ਪਟਿਆਲੇ ਤੋਂ।
ਇਹ ਪੰਜਾਬ ਸਰਕਾਰ ਦਾ ਨੁਮਾਇੰਦਾ ਸੀ?
ਹਾਂ, ਪੰਜਾਬ ਸਰਕਾਰ ਦਾ।
ਪੰਜਾਬ ਸਰਕਾਰ ਦਾ ਨੁਮਾਇੰਦਾ ਚੀਫ ਇਲੈਕਟ੍ਰੀਕਲ ਆਫੀਸਰ ਪਟਿਆਲਾ ਤੋਂ ਲਾਇਸੈਂਸ ਮਿਲਦਾ ਸੀ।
ਪਟਿਆਲਾ।
ਤੁਸੀਂ ਲਾਇਸੈਂਸ ਲਿਆ ਜੀ?
ਹਾਂਜੀ, ਲਿਆ ਜੀ। 1968 ਵਿੱਚ ਮੈਂ ਲਾਇਸੈਂਸ ਲਿਆ।
ਤਾਂ 1968 ਚ ਲਾਇਸੈਂਸ ਲਿਆ। ਤੇ ਮੈਂ ਚਾਹਾਂਗਾ ਕਿ ਤੁਹਾਡੇ ਕੋਲ ਲਾਇਸੈਂਸ ਇਸ ਵੇਲੇ ਉਪਲਬਧ ਹੈ?
ਹਾਂਜੀ, ਹੈਗਾ।
ਦਿਖਾਓ।
ਇਹ ਜਦੋਂ ਤੁਸੀਂ ਲਾਇਸੈਂਸ ਲੈ ਲਿਆ, ਫਿਰ ਜਦੋਂ ਸਿਨੇਮਾ ਦੇ ਵਿੱਚ ਨੌਕਰੀ ਵਾਸਤੇ ਜਾਂਦੇ ਸੀਗੇ, ਉਦੋਂ ਜਿਹੜਾ ਹੈਗਾ ਇਹ ਲਾਇਸੈਂਸ ਜ਼ਰੂਰੀ ਮੰਨਿਆ ਜਾਂਦਾ ਸੀ? ਲਾਇਸੈਂਸ ਦੇਖ ਕੇ ਹੀ ਨੌਕਰੀ ਮਿਲਦੀ ਸੀ?
ਹਾਂਜੀ, ਲਾਇਸੈਂਸ ਦੇਖ ਕੇ ਨੌਕਰੀ ਮਿਲਦੀ ਸੀ।
ਸਿਨੇਮਾ ਚਲਾਉਣ ਵਾਸਤੇ ਕਿੰਨੇ ਆਪਰੇਟਰ ਹੁੰਦੇ ਸੀ?
ਉਸ ਵੇਲੇ ਜੀ ਤਿੰਨ ਹੁੰਦੇ ਜੀ, ਇੱਕ ਹੈੱਡ ਆਪਰੇਟਰ, ਇੱਕ ਅਸਿਸਟੈਂਟ ਆਪਰੇਟਰ, ਇੱਕ ਰਿਵਾਈਂਡਰ।
ਅੱਛਾ, ਹੈੱਡ ਆਪਰੇਟਰ ਤੇ ਅਸਿਸਟੈਂਟ ਆਪਰੇਟਰ ਤੇ ਰਿਵਾਈਂਡਰ।
ਇੱਕ ਰਿਵਾਈਂਡਰ।
ਰਿਵਾਈਂਡਰ ਦਾ ਮਤਲਬ ਫਿਲਮਾਂ ਨੂੰ ਰਿਵਾਈਂਡ ਕਰਦੇ ਸੀਗੇ ਵਾਪਸ?
ਰਿਵਾਈਂਡ ਕਰਦੇ ਆ। ਜਿਹੜਾ ਰਿਵਾਈਂਡਰ ਹੁੰਦਾ ਉਹ ਫਿਲਮਾਂ ਰਿਵਾਈਂਡ ਕਰਦੇ ਸੀ ਤੇ ਹੈੱਡ ਆਪਰੇਟਰ ਤੇ ਅਸਿਸਟੈਂਟ ਆਪਰੇਟਰ ਫਿਲਮ ਮਸ਼ੀਨ ਚਲਾਉਂਦੇ ਪ੍ਰੋਜੈਕਟਰ।
ਮਸ਼ੀਨ ਚਲਾਉਂਦੇ ਸੀ। ਤੇ ਜਿਹੜੀਆਂ ਮਸ਼ੀਨਾਂ ਦੇ ਉੱਤੇ ਤੁਸੀਂ ਚਲਾਉਂਦੇ ਸੀਗੇ, ਉਹ ਕਿਹੋ ਜਿਹੀਆਂ ਮਸ਼ੀਨਾਂ ਹੁੰਦੀਆਂ ਸੀਗੀਆਂ? ਮਤਲਬ ਇੱਕ ਮਸ਼ੀਨ ਸੀ, ਦੋ ਮਸ਼ੀਨਾਂ ਸੀਗੀਆਂ, ਕੀ ਸਿਸਟਮ ਹੁੰਦਾ ਸੀ?
ਉਹ ਜੀ ਹਰੇਕ ਸਿਨੇਮੇ ਦੋ ਮਸ਼ੀਨਾਂ ਹੁੰਦੀਆਂ ਜੀ ਤੇ ਵਾਰੀ ਵਾਰੀ ਚੱਲਦੀਆਂ।
ਕੀ ਨਾਮ ਹੁੰਦਾ ਸੀ ਮਸ਼ੀਨਾਂ ਦਾ?
ਮਸ਼ੀਨਾਂ ਇਹ ਪ੍ਰੋਜੈਕਟਰ ਹੈ ਜੀ, ਇਹ ਕੋਈ ਕਿਸੇ ਦੇ ਰਸ਼ੀਅਨ ਪ੍ਰੋਜੈਕਟਰ ਸੀ, ਕਿਸੇ ਦੇ ਵੈਕਸਟੈਕ ਪ੍ਰੋਜੈਕਟਰ ਆ, ਕਿਸੇ ਦੇ ਵੋਡਾਫੋਨ ਪ੍ਰੋਜੈਕਟਰ ਆ, ਇਹ ਅੱਡ ਅੱਡ ਕੰਪਨੀਆਂ ਦੇ ਆ।
ਅੱਛਾ, ਇਹ ਜਿਹੜੇ ਸਿਨੇਮਾ ਚਲਾਉਣ ਵਾਲੀਆਂ ਮਸ਼ੀਨਾਂ ਸੀ, ਇਹ ਜਿਵੇਂ ਤੁਸੀਂ ਰਸ਼ੀਅਨ ਕਹਿ ਰਹੇ ਹੋ ਵੀ ਵਿਦੇਸ਼ਾਂ 'ਚੋਂ ਆਉਂਦੀਆਂ, ਬਾਹਰਲੇ ਮੁਲਕਾਂ 'ਚੋਂ ਆਉਂਦੀਆਂ ਸੀ?
ਹਾਂਜੀ, ਜਿਹੜੀ ਰਸ਼ੀਅਨ ਹੈ ਰਸ਼ੀਆ ਤੋਂ ਆਉਂਦੀ ਸੀ, ਇੱਕ ਉਹ ਵੈਕਸਟੈਕ ਸੀ ਉਹ USA ਤੋਂ ਆਉਂਦੀ ਸੀ, ਇੱਕ ਉਹ ਬਾਬਰ ਸੀਗੀ ਉਹ ਵੀ USA ਤੋਂ ਆਉਂਦੀ ਸੀ, ਇੱਕ ਮਤਲਬ ਇੱਕ ਮੋਸੋਗ੍ਰਾਫ ਸੀ ਉਹ ਵੀ USA ਦੀ ਸੀ।
ਬਹੁਤ ਅੱਛਾ।
ਮਤਲਬ ਕੰਪਨੀ ਅੱਡ ਅੱਡ ਕੰਪਨੀਆਂ ਦੀ ਸੀ।
ਮੈਂ ਚਾਹਾਂਗਾ ਕਿ ਤੁਸੀਂ ਸਾਨੂੰ ਜਿਹੜੀ ਹੈਗੀ ਹੈ ਉਹ ਮਸ਼ੀਨਾਂ ਦੇ ਕੋਲ ਹੀ ਆਪਾਂ ਖੜੇ ਹੋਏ ਹਾਂ ਉਸ ਆਪਰੇਟਰ ਹਾਲ ਦੇ ਵਿੱਚ ਹੀ, ਤਾਂ ਤੁਸੀਂ ਸਾਨੂੰ ਜਿਹੜਾ ਹੈਗਾ ਹੈ, ਉਹ ਮਸ਼ੀਨਾਂ ਦੇ ਨਾਲ ਜਾਣਕਾਰੀ ਦਵਾਓ ਸਾਨੂੰ ਕਿ ਮਸ਼ੀਨਾਂ ਕਿਵੇਂ ਚੱਲਦੀਆਂ ਸੀ, ਇਹਦੇ ਬਾਰੇ ਦੱਸਣ ਦੀ ਕਿਰਪਾਲਤਾ ਕਰੋ।
ਹਾਂਜੀ, ਆਓ ਜੀ, ਤੁਹਾਨੂੰ ਸਮਝਾ ਦਿੰਦੇ ਹਾਂ, ਦੇਖ ਲਓ ਜੀ।
ਮਸ਼ੀਨਾਂ ਬਾਰੇ ਜਾਣਕਾਰੀ ਦਿਓ ਜੀ ਸਰ।
ਹਾਂਜੀ, ਤੁਹਾਨੂੰ ਮੈਂ ਸਾਰਾ ਪ੍ਰੋਜੈਕਟ ਦਿਖਾਣਾ ਜੀ, ਕਿਸ ਤਰ੍ਹਾਂ ਫਿਲਮ ਚੱਲਦੀ ਆ ਸਾਰੀ, ਇਹ ਦੇਖੋ ਹੁਣ ਇੱਧਰ ਮੇਰੇ ਨਾਲ ਆ ਕੇ।
ਦੱਸੋ ਜੀ।
ਇਹ ਦੇਖੋ ਜੀ, ਇਹ ਸਾਰਾ ਪ੍ਰੋਜੈਕਟਰ ਹੈ ਜਿੰਨਾ।
ਅੱਛਾ, ਇਹ ਪ੍ਰੋਜੈਕਟਰ ਜੀ।
ਇਹ ਸਾਰਾ ਪ੍ਰੋਜੈਕਟਰ ਹੈਗਾ। ਇਹ ਹੈਗਾ ਜੀ ਆਰਕ ਲੈਂਪ, ਜਿੱਥੋਂ ਲਾਈਟ ਚੱਲਦੀ, ਆਰਕ ਲੈਂਪ, ਇਹਦੇ ਨਾਲ ਲਾਈਟ ਚੱਲਦੀ ਹੈ ਜੀ।
ਆਰਕ ਲੈਂਪ? ਅੱਛਾ, ਇਹਦੇ ਵਿੱਚ ਲਾਈਟ ਆਉਂਦੀ ਸੀ।
ਹਾਂ, ਲਾਈਟ ਕਾਰਬਨ ਲੱਗੇ ਹੋਏ ਆ ਤੇ ਉਹ ਅੱਗੇ ਰਿਫਲੈਕਟਰ ਲੱਗਿਆ ਹੋਇਆ, ਉਹ ਲਾਈਟ ਮਾਰਦਾ।
ਠੀਕ ਹੈ ਜੀ।
ਇਹ ਹੈਗਾ ਜੀ ਫਿਲਮ। ਅੱਛਾ, ਇਹ ਫਿਲਮ ਹੈਗੀ ਆ, ਇਹ ਮਸ਼ੀਨ 'ਤੇ ਪ੍ਰੋਜੈਕਟਰ 'ਚ ਲਾ ਦਈਦੀ ਆ, ਫਿਰ ਉੱਥੋਂ ਇਹ ਕਾਰਬਨ ਜਗਦੇ ਆ, ਫਿਰ ਇਹਦੀ ਲਾਈਟ ਆਉਂਦੀ ਆ, ਫਿਰ ਇਹ ਲੈਂਸ ਆ, ਲੈਂਸ ਤੋਂ ਅੱਗੇ ਅੱਗੇ ਫਿਲਮ ਚੱਲਦੀ ਹੈ ਪਰਦੇ 'ਤੇ।
ਅੱਛਾ, ਇਹ ਫਿਲਮ ਹੈ ਜੀ। ਅੱਛਾ, ਇਹਦਾ ਮਤਲਬ ਆਰਕ ਲੈਂਪ ਦੇ ਵਿੱਚੋਂ ਲਾਈਟ ਜਿਹੜੀ ਹੈ ਉਹ ਇੱਧਰ ਦੀ ਹੁੰਦੀ ਹੋਈ ਤੇ ਇੱਥੇ ਲੈਂਸ ਤੇ ਪੈਂਦੀ ਹੈ, ਤੇ ਆ ਫਿਲਮ ਤੇ ਪੈਂਦੀ ਤੇ ਫਿਲਮ ਤੋਂ ਅੱਗੇ ਲੈਂਸ ਤੇ ਪੈਂਦੀ ਤੇ ਲੈਂਸ ਅੱਗੇ ਜਿਹੜਾ ਹੈਗਾ ਉਹ ਸਕਰੀਨ ਤੇ ਪੈਂਦੀ ਹੈ।
ਹਾਂ, ਇੱਥੇ ਫਿਲਮ 'ਤੇ ਪੈਂਦੀ, ਫਿਲਮ ਤੋਂ ਅੱਗੇ ਲੈਂਸ 'ਤੇ ਪੈਂਦੀ ਹੈ, ਅੱਗੇ ਜਾ ਕੇ ਸਕਰੀਨ 'ਤੇ ਪੈਂਦੀ ਹੈ।
ਬਿਲਕੁਲ ਠੀਕ ਹੈ ਜੀ। ਤੇ ਇੱਥੋਂ ਚੱਲਦੀ ਹੋਈ ਇੱਕ ਥੱਲੇ ਆ ਕੇ ਇਕੱਠੀ ਹੁੰਦੀ ਹੈ,
ਹਾਂ, ਥੱਲੇ ਇਕੱਠੀ ਹੁੰਦੀ, ਉੱਪਰ ਆ ਜਾਂਦੀ ਆ। ਦੇਖੋ ਜੀ, ਉੱਪਰ ਆ ਜੂਗੀ ਤੇ ਥੱਲੇ ਲਪੇਟੀ ਜਾਊਗੀ।
ਥੱਲੇ ਆ ਕੇ ਲਪੇਟੀ ਜਾਂਦੀ ਸਾਰੀ। ਤੇ ਇਹ ਫਿਰ ਜਦੋਂ ਕਿੰਨੀਆਂ ਰੀਲਾਂ ਹੁੰਦੀਆਂ ਜੀ ਇਹ?
ਇਹ ਰੀਲਾਂ ਜੀ ਕਿਸੇ 16 ਹੁੰਦੀਆਂ, ਕਿਸੇ 15 ਹੁੰਦੀਆਂ, ਕਿਸੇ 18 ਹੁੰਦੀਆਂ, ਅੱਡ ਅੱਡ ਤਰ੍ਹਾਂ ਹੁੰਦੀ ਛੋਟੀ।
ਜਿੰਨੀ ਫਿਲਮ ਦੀ ਲੰਬਾਈ ਹੁੰਦੀ ਹੈ ਰੀਲਾਂ ਹੁੰਦੀਆਂ।
ਹਾਂ, ਉਹਨੀਆਂ ਰੀਲਾਂ ਹੁੰਦੀਆਂ ਜੀ।
ਨਹੀਂ, ਫਿਰ ਇਹ ਜਦੋਂ ਮਸ਼ੀਨ ਜਿਹੜੀ ਹੈਗੀ ਹੈ ਚੱਲ ਰਹੀ ਹੈ ਮੰਨ ਲਓ, ਤਾਂ ਉਹ ਉੱਪਰੋਂ ਸਾਰੀ ਜਿਹੜੀ ਥੱਲੇ ਆ ਕੇ ਵਲੇਗੀ, ਇਹ ਫਿਰ ਚੇਂਜ ਕਿਵੇਂ ਕਰਦੇ ਹੋ ਤੁਸੀਂ ਇਹਨੂੰ?
ਹਾਂਜੀ, ਹਾਂ, ਇਹ ਫਿਰ ਇਹਨਾਂ ਨੇ ਦੂਸਰੀ ਮਸ਼ੀਨ 'ਤੇ ਲਗਾ ਰੱਖ ਜਾਂਦੀ ਹੈ ਰੀਲ।
ਇਹ ਜਦੋਂ ਖਤਮ ਹੋ ਜਾਊਗੀ, ਫਿਰ ਉਹ ਦੂਸਰੀ ਮਸ਼ੀਨ ਚਾਲੂ ਕਰ ਦਈਦੀ ਹੈ।
ਇਹ ਮਤਲਬ ਇਹਦੇ ਵਾਸਤੇ ਦੋ ਆਪਰੇਟਰਾਂ ਦੀ ਜ਼ਰੂਰਤ ਪੈਂਦੀ ਹੈ।
ਹਾਂ, ਦੋ ਆਪਰੇਟਰ ਹੈ। ਇੱਕ ਜਿਹੜਾ ਆਪਰੇਟਰ ਇੱਧਰ ਚਲਾਈ ਜਾਂਦਾ, ਦੂਜਾ ਉੱਧਰ ਸਿਸਟਮ ਆਪਰੇਟਰ। ਜਿਹੜਾ ਰਿਵਾਈਂਡਰ ਹੁੰਦਾ, ਉਹ ਆਪਣੇ ਰੀਲ ਲੈ ਜਾ ਕੇ ਰੱਖ ਜਾਂਦਾ।
ਮੈਂ ਕੈਮਰਾਮੈਨ ਨੂੰ ਕਹੂੰਗਾ ਜੀ ਵੀ ਇੱਧਰ ਆ ਕੇ ਜਿਹੜਾ ਹੈ ਦੂਸਰਾ ਆਰਕਲੇਮ ਜਾਂ ਦੂਸਰੀ ਮਸ਼ੀਨ ਹੈ, ਬੀ ਪਾਰਟ ਹੈ, ਉਹ ਵੀ ਦਿਖਾਉਣ ਜਰਾ। ਇੱਧਰ ਆਓ ਜੀ, ਇਹਦੇ ਬਾਰੇ ਦੱਸੋ। ਅੱਛਾ, ਇਹ ਜਿਹੜਾ ਹੈਗਾ ਇਹਦੇ ਵਿੱਚ ਪਰਲੇ ਪਾਸੇ ਇਕੱਠੀ ਪਾਈ ਜਾਂਦੀ, ਰੀਲ ਪਾਈ ਜਾਂਦੀ ਹੈ।
ਇਹਦੇ ਪਰਲੇ ਪਾਸੇ ਰੀਲ ਹੈ ਜੀ। ਇਹ ਨਾ ਜੀ ਪ੍ਰੋਜੈਕਟਰ ਹੈਗਾ ਸਾਰਾ। ਇਹ ਹੈਗੀ ਮੋਟਰ ਜਿਹੜੀ ਫਿਲਮ ਨੂੰ ਚਲਾਉਂਦੀ ਹੈ। ਇੱਧਰ ਇਹ ਆਰ ਕਲੈਂਪ ਆ ਜਾਂਦੇ ਜੀ। ਇਹ ਥੱਲੇ ਆ ਹੈਗਾ ਸਿਸਟਮ, ਇਹ ਤੇ ਰਿਵਾਈਂਡ ਹੋਈ ਜਾਂਦੀ ਹੈ, ਗੇਅਰ ਲੱਗੇ ਹੋਏ ਆ।
ਯਾਨੀ ਇਹਦਾ ਮਤਲਬ ਇਹ ਹੈ ਕਿ ਉਹ ਜਿਹੜਾ ਇੱਕ ਫਸਟ ਆਰਕਲੇਮ ਹੈ, ਏ ਪਾਰਟ ਹੈ, ਜਦੋਂ ਉੱਥੇ ਜਿਹੜੀ ਸਾਰੀ ਫਿਲਮ ਖਤਮ ਹੋ ਜਾਂਦੀ ਹੈ, ਇੱਕ ਰੀਲ ਖਤਮ ਹੋ ਜਾਂਦੀ ਹੈ, ਤਾਂ ਜਿਹੜੀ ਦੂਜੀ ਰੀਲ ਹੈ ਉਹ ਪਾਰਟ ਬੀ ਦੇ ਵਿੱਚ ਇੱਥੇ ਚਲਾਈ ਜਾਂਦੀ ਹੈ, ਦੂਜਾ ਆਪਰੇਟਰ ਜਿਹੜਾ ਇਹਨੂੰ ਚਲਾਉਂਦਾ, ਤੇ ਜਦੋਂ ਇਹ ਖਤਮ ਹੋ ਜਾਂਦੀ ਹੈ ਉਸ ਤੋਂ ਬਾਅਦ ਦੇ ਵਿੱਚ ਫਿਰ ਇੱਥੇ ਆ ਜਾਂਦਾ।
ਉਹ ਇੱਧਰ ਇੱਧਰ ਹਾਂਜੀ, ਉਹ ਹਾਂ ਹਾਂ, ਦੂਜਾ ਇੱਧਰ ਨੂੰ ਚਲਾ ਫਿਰ ਹਾਂ, ਫਿਰ ਇਹ ਦੂਸਰਾ ਚਲਾ ਦਈਦੀ ਹੈ।
ਅੱਛਾ, ਜਦੋਂ ਇਹ ਪ੍ਰੋਸੈਸ ਚੱਲਦਾ ਰਹਿੰਦਾ ਹੈ, ਮਤਲਬ ਇੱਕ ਪਹਿਲਾਂ ਇੱਧਰੋਂ ਖਤਮ ਹੁੰਦੀ ਤਾਂ ਇੱਧਰ ਆ ਜਾਂਦੀ ਹੈ, ਇਹ ਰੀਲ ਖਤਮ ਹੋ ਜਾਂਦੀ ਤਾਂ ਉੱਧਰ ਚਲੀ ਜਾਂਦੀ ਹੈ।
ਹਾਂ ਹਾਂ, ਫਿਰ ਇੰਝ ਨਾ ਵੀ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਇੱਕ ਮਸ਼ੀਨ ਚੱਲ ਰਹੀ ਕਿ ਦੋ ਚੱਲ ਰਹੀਆਂ।
ਹਾਂ ਬਿਲਕੁਲ, ਤਾਂ ਕਿ ਜਿਹੜੀ ਫਿਲਮ
ਹਾਂ, ਜੇ ਇੱਕ ਮਸ਼ੀਨ ਹੋਵੇ ਤਾਂ ਫਿਰ ਬੰਦ ਕਰਨੀ ਪੈਂਦੀ ਹੈ। ਇਹ ਦੋਨਾਂ ਨਾਲ ਫਿਰ ਵਾਰੀ ਵਾਰੀ ਚੱਲੀ ਹੈ, ਪਤਾ ਨਹੀਂ ਲੱਗਦਾ ਲੋਕਾਂ ਨੂੰ।
ਯਾਨੀ ਫਿਲਮ ਜਿਹੜੀ ਉਹ ਲਗਾਤਾਰ ਚੱਲਦੀ ਰਹਿੰਦੀ ਹੈ ਤੇ ਸਰੋਤੇ ਨੂੰ ਪਤਾ ਨਹੀਂ, ਦਰਸ਼ਕ ਨੂੰ ਪਤਾ ਨਹੀਂ ਲੱਗਦਾ।
ਚੱਲਦੀ ਰਹਿੰਦੀ ਹੈ ਲੋਕ, ਹਾਂ, ਪਤਾ ਨਹੀਂ ਲੱਗਦਾ ਲੋਕਾਂ ਵੀ, ਪਬਲਿਕ ਨੂੰ ਵੀ ਇੱਕ ਚੱਲਦੀ ਕਿ ਦੋ ਚੱਲਦੀ ਹੈ।
ਇਹ ਮਸ਼ੀਨਾਂ ਬੜੇ ਪੁਰਾਣੇ ਦੌਰ ਦੀਆਂ ਆਈਆਂ। ਤੁਸੀਂ ਸ਼ਹਿਰ ਤੋਂ ਤਾਂ ਤੁਸੀਂ ਇਸ ਕੰਮ ਦੇ ਵਿੱਚ, ਲਾਈਨ ਦੇ ਵਿੱਚ ਕੰਮ ਕਰ ਰਹੇ ਸੀ, ਤੇ ਅੱਜ ਕੱਲ੍ਹ ਜਿਹੜੀ ਹੈਗੀ ਆ ਇਹ ਮਸ਼ੀਨਾਂ ਦੇ ਦਾ ਕਾਰੋਬਾਰ ਤਾਂ ਕਿਉਂਕਿ ਨਵੀਂ ਟੈਕਨੋਲੋਜੀ ਦੇ ਮੁਤਾਬਕ ਇਹਨਾਂ ਮਸ਼ੀਨਾਂ ਤਾਂ ਬੰਦ ਹੀ ਪਈਆਂ ਨੇ, ਫਿਰ ਹੁਣ ਫਿਰ ਕਿਹੜੀ ਟੈਕਨੋਲੋਜੀ ਹੈ ਜਿਹਦੇ ਨਾਲ ਜਿਹੜੀ ਹੈ ਅੱਜ ਕੱਲ੍ਹ ਸਿਨੇਮਾ ਚੱਲਦਾ ਹੈ?
ਹਾਂਜੀ। ਹੁਣ ਅੱਜ ਕੱਲ੍ਹ ਨੇ UFO ਬਣਾ ਤੇ ਉਹਨਾਂ ਨੇ, ਕੰਪਨੀ ਵਾਲਿਆਂ ਨੇ। ਉਹ ਸਿੱਧੇ ਸੈਟਲਾਈਟ ਚੱਲਦੇ ਆ ਸਿੱਧੇ ਹੀ, ਜਿਵੇਂ ਆਪਣੇ ਟੈਲੀਵਿਜ਼ਨ ਚੱਲਦੇ ਆ। ਪ੍ਰੋਜੈਕਟਰ ਉਹਦੇ 'ਚ ਹੈਗਾ, ਇੱਕ ਪ੍ਰੋਜੈਕਟਰ ਲਾ ਰੱਖਿਆ, ਇੱਕ ਥੱਲੇ UFO ਲਾ ਰੱਖਿਆ, ਇੱਕ ਉਹ ਹੈਗਾ ਬੈਟਰੀ ਚਾਰਜ ਲਾ ਰੱਖਿਆ। ਅਤੇ ਹੁਣ ਵੀ ਰੀਲਾਂ ਲਿਆਉਣ ਦੀ ਲੋੜ ਨਹੀਂ ਪੈਂਦੀ, ਸਿੱਧੀ ਚੱਲ ਪੈਂਦੇ ਹੁਣ ਆਪਣੇ ਆਪ।
ਯਾਨੀ ਇਹ ਸਿਨੇਮਾ ਜਿਹੜੀਆਂ ਇਹ ਮਸ਼ੀਨਾਂ ਇਹ ਅੱਜ ਕੱਲ੍ਹ ਜਿਹੜੀ ਹੈਗੀ ਹੈ ਖਤਮ ਹੋ ਚੁੱਕੀਆਂ। ਇਹ ਕਿਹੜੇ ਦੌਰ 'ਚ ਖਤਮ ਹੋਈਆਂ?
ਹਾਂ, ਇਹ ਬਸ ਜਦੋਂ UFO ਆਉਣ ਲੱਗ ਗਏ, ਫਿਰ ਫਿਲਮਾਂ ਬਣਨਾ ਬੰਦ ਹੋ ਗਈਆਂ।
ਨਹੀਂ, UFO ਕਿਹੜੇ ਸਾਲ 'ਚ ਆਇਆ ਜੀ?
ਇਹ ਆਏ ਜੀ 7 ਸੰਨ 'ਚ ਆਇਆ, 2007।
2007 ਦੇ ਵਿੱਚ UFO ਆ ਗਿਆ ਤੇ ਇਹ ਮਸ਼ੀਨਾਂ ਜਿਹੜੀਆਂ ਹੈਗੀਆਂ ਉਸ 2007 ਤੋਂ ਜਾਂ ਸਾਲ 2 ਸਾਲ ਬਾਅਦ ਬੰਦ ਹੋ ਗਈਆਂ।
ਹਾਂ, ਬੰਦ ਹੋ ਗਿਆ। ਵਿੱਚ ਵਿੱਚ ਕਿਸੇ ਕੋਈ ਸਿਨੇਮੇ ਵਾਲੇ ਚਲਾਈ ਵੀ ਜਾਂਦੇ ਆ, ਜਿਹੜੀ ਕੋਈ ਪੁਰਾਣੀਆਂ ਪੁਰਾਣੀਆਂ ਫਿਲਮਾਂ ਪਈਆਂ ਉਹ ਚਲਾ ਲੈਂਦੇ ਆ, ਨਹੀਂ ਬੰਦ ਕਰ ਦਿੰਦੇ ਆ। ਵੈਸੇ ਤਕਰੀਬਨ ਸਾਰੇ ਬੰਦ ਹੋ ਗਏ ਆ।
ਤੇ ਇਹ ਫਿਲਮ ਚਲਾਉਣ ਵਾਸਤੇ ਕੋਈ ਲਾਇਸੈਂਸ ਲੈਣਾ ਪੈਂਦਾ ਹੈ?
ਹਾਂਜੀ, ਫਿਲਮ ਚਲਾਉਣ ਵਾਸਤੇ ਉਹ ਜਦੋਂ UFO ਵਾਲੇ ਆਪ ਹੀ ਲਾਇਸੈਂਸ ਦਿੰਦੇ ਆ ਜੀ। ਜਦੋਂ ਪੈਸੇ ਭਰ ਦਈਦੇ ਆ, ਉਹ ਲਾਇਸੈਂਸ ਦੇ ਦਿੰਦੇ ਆ।
ਨਹੀਂ, ਪਹਿਲਾਂ ਜਦੋਂ ਸਿਨੇਮੇ ਹੋਂਦ ਵਿੱਚ ਆਏ ਉਦੋਂ ਤਾਂ ਸਿਨੇਮੇ ਬਣਾਉਣ ਵਾਸਤੇ ਵੀ ਪੰਜਾਬ ਸਰਕਾਰ ਤੋਂ ਲਾਇਸੈਂਸ ਲੈਣਾ ਪੈਂਦਾ ਹੋਵੇਗਾ,
ਹਾਂ ਜੀ, ਪਹਿਲਾਂ ਲੈਣਾ ਪੈਂਦਾ ਲਾਇਸੈਂਸ।
ਤੇ ਹੁਣ ਉਹੀ ਲਾਇਸੈਂਸ ਕੰਮ ਕਰ ਰਿਹਾ?
ਹੁਣ ਉਹ, ਹਾਂਜੀ, ਹੁਣ ਉਹ ਹੀ ਲਾਇਸੈਂਸ 'ਤੇ ਚੱਲਦਾ ਸਾਰਾ ਕੁਛ ਸਿਨੇਮੇ ਦੇ।
ਤਾਂ ਇਹ ਜਿਹੜਾ ਤੁਸੀਂ ਸਿਸਟਮ ਦੱਸਿਆ ਹੈ ਕਿ ਜਿਹੜਾ ਹੈਗਾ ਆਰ ਕਲੇਮ ਪਾਰਟ 1, ਆਰ ਕਲੇਮ ਪਾਰਟ 2 ਹੈ, ਇਹ ਇਹਨਾਂ ਰਾਹੀਂ ਜਿਹੜੀ ਹੈ ਤੁਸੀਂ ਫਿਲਮ ਚਲਾ ਰਹੇ ਹੋ, ਤੇ ਇਹਨਾਂ ਦੀ ਜਿਹੜੀ ਤੁਸੀਂ ਸਾਊਂਡ ਸਿਸਟਮ ਕਿੱਥੋਂ ਜਾਂਦਾ ਹੈ, ਆਵਾਜ਼ ਅੱਗੇ ਕਿਵੇਂ ਪਹੁੰਚਦੀ ਹੈ, ਉਹ ਸਾਊਂਡ ਸਿਸਟਮ ਬਾਰੇ ਵੀ ਜਾਣਕਾਰੀ ਦਿਓ ਜੀ।
ਹਾਂਜੀ, ਆਹ ਦਿਖਾਓ ਜੀ, ਤੁਹਾਨੂੰ ਦੱਸਦਾ ਕਿਸ ਤਰ੍ਹਾਂ ਚੱਲਦੀ ਹੈ।
ਚਲੋ।
ਇਹ ਦੇਖੋ ਜੀ, ਇਹ ਜਿਹੜਾ ਡੱਬਾ ਜਿਹਾ ਲੱਗਿਆ, ਇਹਦੇ ਅੰਦਰ ਹੈ ਜੀ ਫੋਟੋ ਸੈੱਲ ਲੱਗਿਆ ਜਿਹੜਾ ਆਵਾਜ਼ ਫੜਦਾ, ਅਤੇ ਇਹ ਹੈਗਾ ਐਕਸਾਈਟਰ ਲੈਂਪ, ਇਹਦੇ ਨਾਲ ਲਾਈਟ ਪੈਂਦੀ ਹੈ। ਇਹ ਹੈਗਾ ਲੈਂਜ, ਇਹਦੇ ਵਿੱਚ ਦੀ ਲਾਈਟ ਪੈ ਕੇ ਇਹ ਫਿਲਮ 'ਤੇ ਪੈਂਦੀ, ਫਿਲਮ 'ਤੇ ਹੀ ਸਾਊਂਡ ਡੈਕ 'ਤੇ ਪੈਂਦੀ ਹੈ। ਅਤੇ ਉਹ ਤੋਂ ਬਾਅਦ ਇਹ ਫਿਰ ਆਵਾਜ਼ ਕੱਢਦਾ। ਫਿਰ ਉਹਦੇ ਐਂਪਲੀਫਾਇਰ ਲੱਗਾ, ਉਹਦੇ ਵਿੱਚ ਆਵਾਜ਼ ਜਾਂਦੀ ਹੈ, ਐਂਪਲੀਫਾਇਰ ਇੱਧਰ ਲੱਗਿਆ, ਦੇਖ ਲਓ।
ਹਾਂ, ਦੱਸੋ ਜੀ ਐਂਪਲੀਫਾਇਰ ਕਿੱਥੇ?
ਹਾਂ, ਇਹ ਐਂਪਲੀਫਾਇਰ ਲੱਗਿਆ, ਦੇਖੋ ਜੀ।
ਅੱਛਾ ਜੀ, ਉਹ ਉੱਥੋਂ ਆਵਾਜ਼ ਇੱਥੇ ਆਉਂਦੀ ਹੈ।
ਹਾਂ, ਉਹਦੇ ਵਿੱਚ ਇਹਦੇ ਜਾਂਦੀ ਹੈ, ਇਹਦੇ ਵਿੱਚੋਂ ਸਪੀਕਰ ਜਾਂਦੀ ਪਿੱਛੇ ਪਰਦੇ ਦੇ ਜੀ।
ਅੱਛਾ।
ਐਂਪਲੀਫਾਇਰ ਉਹ ਪ੍ਰੋਜੈਕਟਰ ਆਊਗੀ ਇਹਦੇ ਵਿੱਚ, ਸਾਊਂਡ ਡੈਕ ਤੋਂ ਇਹਦੇ ਆ ਕੇ ਅਤੇ ਫਿਰ ਇਹਦੇ ਵਿੱਚ ਆਊਗੀ ਪਿੱਛੇ ਪਰਦੇ ਦੇ।
ਅੱਛਾ, ਇਸ ਤੋਂ ਬਾਅਦ ਦੇ ਵਿੱਚ ਪਿੱਛੇ ਪਰਦੇ ਤੇ ਜਾਂਦੀ ਹੈ।
ਹਾਂ, ਪਰਦੇ ਜਾਊਗੀ।
ਇਹ ਜਿਹੜੀ ਤੁਹਾਡੇ ਸਕਰੀਨ ਸੀਗੀ, ਸਕਰੀਨ ਜਿਹੜੀ ਹੈਗੀ ਉਹਦੀ ਮਤਲਬ ਕਿ ਕਿੱਡੀ ਕੁ, ਜਿਹੜੀ ਅੱਜ ਕੱਲ੍ਹ ਨਵੇਂ PVR ਚੱਲ ਰਹੇ ਆ, ਉਹਨਾਂ ਦੀ ਸਕਰੀਨ 'ਚ ਤੇ ਪੁਰਾਣੀਆਂ ਸਕਰੀਨਾਂ ਦੇ ਵਿੱਚ ਕੋਈ ਫਰਕ ਹੁੰਦਾ ਸੀ?
ਹਾਂਜੀ। ਹਾਂ ਜੀ, ਉਹ ਪਤਾ ਕੀ, ਪਹਿਲਾਂ ਸਕਰੀਨਾਂ ਸੀ ਵੱਡੀਆਂ ਵੱਡੀਆਂ, ਕੋਈ 20 ਫੁੱਟ ਦੀ, 40 50 ਫੁੱਟ ਤੋਂ ਘੱਟ ਫਿਲਮ ਹੁੰਦੀ ਨਹੀਂ। ਹੁਣ ਅੱਜ ਕੱਲ੍ਹ ਬਣ ਗਏ PVR ਸਿਨੇਮੇ, ਇਹਨਾਂ ਦੀ 15 ਫੁੱਟ ਦੀ ਹੈ, 12 20 ਫੁੱਟ ਦੀ ਹੈ। ਅਤੇ ਸਾਡੇ ਹੁਣ ਜਿਹੜੇ ਵੱਡੇ ਵੱਡੇ ਸਿਨੇਮੇ, ਉਹਨਾਂ ਦੀ ਵੱਡੀਆਂ ਵੱਡੀਆਂ ਸਕਰੀਨਾਂ ਸੀ। ਹੁਣ ਇਹਨਾਂ ਨੇ ਅੱਗੇ ਇੱਕ ਸਿਨੇਮਾ ਹੁੰਦਾ ਸੀ,
ਉਹਨਾਂ ਸਕਰੀਨਾਂ ਦੀ ਜਿਹੜੀ ਲੰਬਾਈ ਤੇ ਚੌੜਾਈ ਕਿੰਨੀ ਹੁੰਦੀ ਸੀ?
ਉਹਨਾਂ ਦੀ ਕਿਸੇ ਦੀ ਹੁੰਦੀ 60 ਫੁੱਟ ਹੋਈ, ਕਿਸੇ ਦੀ 35 ਫੁੱਟ ਹੋਈ, ਕਿਸੇ 40 ਫੁੱਟ ਹੋਈ। ਅਤੇ ਹੁਣ ਤਾਂ ਬਸ 15-15 ਫੁੱਟ ਦੇ PVR ਲੱਗੇ ਆ, ਛੋਟੇ ਛੋਟੇ ਸਕਰੀਨਾਂ, ਤਿੰਨ ਤਿੰਨ ਸਿਨੇਮੇ ਬਣਾ ਰੱਖੇ ਆ।
ਤੇ ਜਿਹੜੇ ਪੁਰਾਣੇ ਸਿਨੇਮੇ ਸੀਗੇ ਉਸ ਦੌਰ ਦੇ ਵਿੱਚ, ਜਦੋਂ ਤੁਸੀਂ ਆਪਰੇਟਰ, ਅੱਜ ਵੀ ਤੁਸੀਂ ਤਾਂ ਕੰਮ ਕਰ ਰਹੇ ਹੋ, ਉਦੋਂ ਕਿੰਨੀਆਂ ਕੁ ਜਿਹੜੀਆਂ ਹੈਗੀਆਂ ਸੀਟਾਂ ਹੁੰਦੀਆਂ ਸੀ ਸਿਨੇਮੇ ਦੇ ਵਿੱਚ ਜਾਂ ਕਿੰਨੇ ਕੁ ਸ਼ੋਅ ਚੱਲਦੇ ਹੁੰਦੇ ਸੀ?
ਹਾਂਜੀ। ਉਹ ਜੀ ਕਿਸੇ 400 ਚੱਲਦੀ, ਕਿਸੇ 300 ਚੱਲਦੀ ਸਿਨੇਮੇ ਹੁੰਦੀ, 500-500 ਸੀਟਾਂ ਹੁੰਦੀਆਂ ਸੀ ਕਿਸੇ ਦੀ, ਕਿਸੇ ਦੀ 800 ਹੁੰਦੀ ਸੀ, ਕਿਸੇ 900 ਹੁੰਦੀ ਸੀ। ਅਗਲੇ ਜਿਵੇਂ ਉਹ ਰਸ ਵਾਹ ਪੈਂਦਾ ਸੀ ਉਦੋਂ, ਅਤੇ ਉਸ ਨਵੇਂ ਸਿਨੇਮੇ ਬਣਦੇ, ਉਹ ਥੋੜ੍ਹੀ ਜ਼ਿਆਦਾ ਬਣਾ ਲੈਂਦੇ, ਜਿਹੜੇ ਪੁਰਾਣੇ ਸੀ ਉਹਨੇ ਘੱਟ ਸੀ।
ਜਿਹੜੇ ਆਪਰੇਟਰ ਬੰਦਾ ਫਿਲਮ ਚਲਾ ਰਿਹਾ ਸੀ, ਜਿਨ੍ਹਾਂ ਨੂੰ ਸਰਕਾਰ ਵੱਲੋਂ ਬਕਾਇਦਾ ਇਲੈਕਟ੍ਰੀਸ਼ੀਅਨ ਇੰਸਪੈਕਟਰ ਵੱਲੋਂ ਪਟਿਆਲਾ ਵੱਲੋਂ ਲਾਇਸੈਂਸ ਜਾਰੀ ਕੀਤਾ ਜਾਂਦਾ ਸੀ, ਤਾਂ ਕੁਦਰਤੀ ਗੱਲ ਹੈ ਵੀ ਇਲੈਕਟ੍ਰੀਸ਼ੀਅਨ ਪਟਿਆਲਾ ਵੱਲੋਂ ਲਾਇਸੈਂਸ ਜਾਰੀ ਕੀਤਾ ਜਾਂਦਾ ਸੀਗਾ, ਤਾਂ ਕੁਦਰਤੀ ਗੱਲ ਹੈ ਵੀ ਉਹ ਮਾਹਰ ਬੰਦੇ ਹੋਣਗੇ, ਉਹਨਾਂ ਦਾ ਕੋਈ ਟੈਸਟ ਹੁੰਦਾ ਹੋਵੇਗਾ, ਫਿਰ ਹੀ ਲਾਇਸੈਂਸ ਜਾਰੀ ਕੀਤਾ ਜਾਂਦਾ, ਐਵੇਂ ਤਾਂ ਕੀਤਾ ਨਹੀਂ ਜਾਂਦਾ। ਤਾਂ ਫਿਰ ਉਹ ਜਿਹੜੇ ਹੈਗੇ ਉਦੋਂ ਤੁਸੀਂ ਜਦੋਂ ਸਿਨੇਮਾ ਚਲਾਉਂਦੇ ਸੀ, ਤੁਹਾਨੂੰ ਉਹਦੀ ਬੜੀ ਡੀਪਲੀ ਜਾ ਕੇ, ਗਹਿਰਾਈ ਦੇ ਵਿੱਚ ਜਾ ਕੇ ਤੁਹਾਨੂੰ ਜਾਣਕਾਰੀ ਹੋਊ ਕਿ ਜਿਹੜੀ ਹੈਗੀ ਕਿੰਨੀ ਸਪੀਡ 'ਤੇ ਚੱਲਦੀ ਸੀ, ਇੱਕ ਮਿੰਟ ਦੇ ਵਿੱਚ ਕਿੰਨੀਆਂ ਤਸਵੀਰਾਂ ਹੁੰਦੀਆਂ ਸੀਗੀਆਂ ਜਾਂ ਕਿਸ ਸਪੀਡ 'ਤੇ ਚੱਲਦੀ ਸੀਗੀ, ਜਾਂ ਇਹਦੇ ਬਾਰੇ ਜਾਣਕਾਰੀ ਦਿਓ।
ਇਹ ਦੇਖੋ ਜੀ, ਇਹ ਜਿਹੜੀ ਫਿਲਮ ਦੀ ਸਪੀਡ ਹੈ ਨਾ ਜੀ, ਇਹ ਹੈਗੀ ਆ ਇੱਕ ਮਿੰਟ 'ਚ 90 ਫੁੱਟ ਖਿੱਚਦੀ ਹੈ, ਚੱਲਦੀ ਹੈ।
ਇੱਕ ਮਿੰਟ ਦੇ ਵਿੱਚ 90 ਫੋਟੋਆਂ ਖਿੱਚਦੀ ਹੈ?
90 ਫੁੱਟ ਫਿਲਮ ਚੱਲ ਜਾਂਦੀ ਹੈ ਇੱਕ ਮਿੰਟ
ਅੱਛਾ, ਇੱਕ ਮਿੰਟ, ਇੱਕ ਮਿੰਟ ਦੇ ਵਿੱਚ 90 ਫੁੱਟ ਫਿਲਮ ਚੱਲਦੀ ਹੈ, 90 ਫੁੱਟ ਫਿਲਮ।
ਚੱਲਦੀ ਹੈ। ਹਾਂ, 90 ਅਤੇ 1440 ਦੀ ਫੋਟੋ ਨਿਕਲ ਜਾਣੀ ਹੈ ਮਿੰਟ, 1440।
ਅੱਛਾ, ਇੱਕ ਮਿੰਟ ਦੇ ਵਿੱਚ ਜਿਹੜੀ 90 ਫੁੱਟ ਫਿਲਮ ਹੈ, ਉਹਦੇ ਵਿੱਚ 1440 ਫੋਟੋ ਹੁੰਦੀਆਂ।
ਹਾਂ, 1440 ਫੋਟੋ ਨਿਕਲ ਜਾਂਦੀਆਂ ਜੀ।
ਅੱਛਾ, ਠੀਕ ਹੈ, 1440 ਫੋਟੋ ਨਿਕਲ ਜਾਂਦੀ। ਇਸੇ ਵਾਸਤੇ ਜਿਹੜੀਆਂ ਪੁਰਾਣੀਆਂ ਫਿਲਮਾਂ ਚੱਲਦੀਆਂ ਸੀਗੀਆਂ, ਉਹਨਾਂ ਦੇ ਤੁਹਾਡੇ ਕੋਲੇ ਵੱਡੇ ਵੱਡੇ ਬਾਕਸ ਆਉਂਦੇ ਸੀਗੇ ਤੇ ਉਹ ਬਕਸਿਆਂ ਦੇ ਵਿੱਚ ਸਿਨੇਮਾ ਆਉਂਦੇ ਸੀਗੇ।
ਹਾਂਜੀ
ਬਹੁਤ ਸਾਰੇ ਬੰਦਿਆਂ ਦਾ ਜਿਹੜਾ ਹੈ ਕਿੱਤਾ ਸੀ, ਕਾਰੋਬਾਰ ਸੀ, ਕੁਝ ਜਿਹੜਾ ਫਿਲਮਾਂ ਲੈ ਕੇ ਆਉਂਦਾ ਸੀ, ਕੋਈ ਛੱਡ ਕੇ ਆਉਂਦਾ ਸੀਗਾ। ਇਹ ਨਵੇਂ PVR ਬਣਨ ਦੇ ਨਾਲ ਜਾਂ ਜਿਵੇਂ ਤੁਸੀਂ ਕਹਿੰਦੇ ਹੋ ਡਿਜੀਟਲ ਸਿਨੇਮਾ ਆ ਗਿਆ ਜਾਂ ਤੁਸੀਂ ਡਾਊਨਲੋਡ ਅੱਜ ਕੱਲ੍ਹ ਕਰ ਲੈਂਦੇ ਹੋ, ਲਾਇਸੈਂਸ ਦਿੱਤਾ, ਡਾਊਨਲੋਡ ਹੋ ਗਈ, ਇਹਦੇ ਨਾਲ ਕੋਈ ਲੋਕਾਂ ਦੇ ਕਾਰੋਬਾਰ ਦੇ ਉੱਤੇ ਵੀ ਫਰਕ ਪਿਆ ਹੈ?
ਹਾਂਜੀ ਹਾਂਜੀ। ਕਾਰੋਬਾਰ ਦਾ ਦੇਖੋ ਕਿੰਨਾ ਪਿਆ। ਅੱਗੇ ਪ੍ਰਿੰਟ ਲੈ ਕੇ ਆਉਣੇ ਪੈਂਦੇ ਸੀ। ਅੱਛਾ, ਮਸ਼ੀਨਾਂ ਵਾਲੇ ਸੀਗੇ, ਕੋਈ ਸਪੇਅਰ ਪਾਰਟ ਖਤਮ ਹੋ ਗਿਆ, ਉਹ ਲਿਆਓ ਜੀ, ਕਾਰਬਨ ਲਿਆਓ ਜੀ। ਅਤੇ ਹੁਣ ਵਿਚਾਰੇ ਜਿਹਨੇ ਉਹ ਮਸ਼ੀਨਾਂ ਬਣਾਉਣ ਵਾਲੇ ਸੀ, ਉਹ ਵਿਚਾਰੇ ਫੇਲ ਹੋ ਗਏ। ਹੁਣ ਦੂਜੇ UFO ਬਣਨ ਲੱਗ ਗਏ। ਅਤੇ ਹਾਂ, ਕਿੰਨੇ ਬੰਦਿਆਂ ਦਾ ਘਰੋਂ ਰੁਜ਼ਗਾਰ ਮਰ ਗਿਆ।
ਜੀ
ਕਿਤੇ ਤਿੰਨ ਪ੍ਰਿੰਟ ਰੱਖਦੇ, ਕਿਤੇ ਇੱਕ ਇੱਕ ਰੱਖਣ ਲੱਗ ਗਏ।
ਹਾਂ, ਬਿਲਕੁਲ ਬਿਲਕੁਲ, ਕਾਰੋਬਾਰ ਦੇ ਉੱਤੇ ਤਾਂ ਬਹੁਤ ਫਰਕ ਪਿਆ ਸੀ।
ਹਾਂ ਹਾਂ, ਉਦੋਂ ਇਲੈਕਟ੍ਰੀਸ਼ਨ ਹੁੰਦਾ ਸਾਡੇ, ਇੱਕ ਇਲੈਕਟ੍ਰੀਸ਼ਨ ਹੁੰਦਾ ਸੀ ਬਿਜਲੀ ਵਾਲਾ, ਜਿਹੜਾ ਬਿਜਲੀ ਬੁਜਲੀ ਠੀਕ ਕਰਦਾ ਸੀ, ਵਿਚਾਰੇ ਉਹ ਬੰਦ ਹੋ ਗਏ।
ਅੱਛਾ, ਇਹਦਾ ਮਤਲਬ ਜਿਹੜੇ ਸਿਨੇਮੇ ਜਿਹੜੇ ਹੈਗੇ ਆਧੁਨਿਕ ਯੁੱਗ ਦੇ ਨਾਲ ਆਪਣੇ ਆਪ 'ਚ ਆਪਣੇ ਆਪ ਨੂੰ ਤਬਦੀਲ ਨਹੀਂ ਕਰ ਸਕੇ, ਜਿਹੜੇ ਸਿਨੇਮਾ ਨੇ UFO ਲਿਆ ਕੇ ਜਾਂ PVR ਨਹੀਂ ਬਣਾਏ ਜਾਂ ਪੁਰਾਣੇ ਸਿਨੇਮਾ ਦੇ ਵਿੱਚ ਹੀ ਰਹਿ ਰਹੇ ਨੇ, ਉਹਨਾਂ ਦੇ ਕੋਲ ਅੱਜ ਕੱਲ੍ਹ ਕੋਈ ਮਤਲਬ ਜਿਹੜੇ ਸਿਨੇਮਾ ਵੇਖਣ ਲੋਕ ਆਉਂਦੇ ਆ?
ਹਾਂਜੀ, ਜਿਹੜੇ ਹੁਣ ਆਪਦੇ ਵਿੱਚ ਹੀ ਆਈ ਜਾਂਦੇ, ਜਿਹੜੇ ਹੁਣ ਕੋਈ ਸਿਨੇਮੇ ਪਏ ਪੁਰਾਣੇ ਲੱਗੇ ਹੋਏ ਆ, ਉਹਨਾਂ ਦੇ ਆ ਜਾਂਦੇ, ਉਹਨਾਂ ਘੱਟ ਆਉਂਦੇ ਆ, PVR ਨਾਲ ਜ਼ਿਆਦਾ ਜਾਂਦੇ ਆ, ਕਿਉਂ AC ਲੱਗੇ ਹੁੰਦੇ ਆ। ਦੂਜੇ ਉਹਨਾਂ ਪੱਖੇ ਲੱਗੇ ਅੱਗੇ ਆ, ਕੂਲਰ ਲੱਗੇ ਆ, ਬੰਦੇ PVR ਦੇ ਜ਼ਿਆਦਾ ਜਾ ਵੜਦੇ ਆ, ਇੱਥੇ ਘੱਟ ਆਉਂਦੇ ਆ। ਤਕਰੀਬਨ ਸਿੰਗਲ ਸਕਰੀਨ ਨਾਲ ਘੱਟ ਹੀ ਆ ਪੰਜਾਬ ਵਿੱਚ।
ਤੁਸੀਂ ਮਹਿਸੂਸ ਕਰਦੇ ਹੋ ਕਿ ਸਿਨੇਮਾ ਜਗਤ ਦੇ ਵਿੱਚ ਦੋ ਧਿਰਾਂ ਦੇ ਵਿੱਚ ਵੰਡ ਹੋ ਗਈ? ਜਿਹੜੀਆਂ ਪੁਰਾਣੀਆਂ ਮਸ਼ੀਨਾਂ ਵਾਲੇ ਸਿਨੇਮੇ ਸੀ, ਪੁਰਾਣੇ ਦੌਰ ਦੇ ਸਿਨੇਮੇ ਸੀਗੇ, ਉਹਦੇ ਵਿੱਚ ਜਿਹੜੇ ਹੈਗੇ ਆ ਮਤਲਬ ਜਿਹੜੇ ਹੈਗੇ ਆ ਮੱਧ ਵਰਗੀ ਲੋਕ ਜਾਂ ਮੱਧ ਵਰਗੀ ਲੋਕ ਤੋਂ ਵੀ ਹੇਠਲੇ ਜਿਹੜੇ ਹੈਗੇ ਲੋਕ, ਨਿਮਨ ਵਰਗ ਦੇ ਲੋਕ ਆ, ਉਹ ਆਉਂਦੇ ਆ, ਤਾਂ ਜਿਹੜੇ PVRਾਂ ਦੇ ਵਿੱਚ ਜਿਹੜੇ ਹੈਗਾ ਉਹ ਸਰਮਾਏਦਾਰ ਵੱਲ ਜਾਣ ਲੱਗ ਪਿਆ।
ਹਾਂ ਹਾਂ, ਇਹ ਤਾਂ ਦੇਖੋ ਜੀ, ਹੁਣ ਜਿਹਨਾਂ ਕੋਲ ਜ਼ਿਆਦਾ ਪੈਸਾ ਉਹ ਜ਼ਿਆਦਾ ਜਾ ਵੜਦਾ, ਜਿਹਦੇ ਕੋਲ ਘੱਟ ਆ ਵਿਚਾਰਾ ਉਹ ਸਿੰਗਲ ਸਕਰੀਨਾਂ 'ਤੇ ਆ ਜਾਂਦਾ। ਉਹਨਾਂ ਦੇ 200 ਟਿਕਟ ਹੈ, ਜਿਹੜੇ ਸਿੰਗਲ ਸਕਰੀਨਾਂ ਵਿੱਚ ਉਹਦੇ 30, 40, 50 50 ਰੁਪਏ ਟਿਕਟ ਹੈ।
ਅੱਜ ਕੱਲ੍ਹ ਤੁਹਾਡੇ ਸਿਨੇਮੇ ਦੇ ਵਿੱਚ ਜਿਹੜੀ ਹੈਗੀ ਆ ਕੀ ਟਿਕਟ ਚੱਲਦੀ ਹੈ?
ਸਾਡੇ ਤੇ 40 ਤੇ 60 ਹੀ ਚੱਲਦੀ ਹੈ।
ਯਾਨੀ ਥੱਲੇ ਹਾਲ ਦੀ 40 ਰੁਪਏ ਤੇ ਬਾਲਕੋਨੀ ਦੀ 60 ਰੁਪਏ।
ਹਾਂ, ਉੱਤੇ 60 ਰੁਪਏ। ਹਾਂ ਜੀ, 60 ਰੁਪਏ ਬਾਹਰ ਜਾਂਦੇ।
ਹਾਂ, ਪਹਿਲਾਂ ਸਿਨੇਮਿਆਂ 'ਚ, ਅੱਜ ਕੱਲ੍ਹ ਵੀ ਖੈਰ ਹੈ ਆ, ਪਹਿਲਾਂ ਸਿਨੇਮਿਆਂ 'ਚ ਬਾਕਸ ਹੁੰਦੇ ਸੀ, ਅੱਜ ਕੱਲ੍ਹ ਵੀ ਹੈ।
ਹਾਂਜੀ,
ਬਾਕਸ ਦੀ ਕੀ ਟਿਕਟ ਵਗੈਰਾ ਵੀ ਚੱਲਦੀ ਹੈ?
ਬਾਕਸ ਦੀ ਤਾਂ ਇੰਝ ਹੀ, ਮਤਲਬ ਕਿ ਹੁਣ ਕੋਈ ਜਾਣ ਪਛਾਣ ਵਾਲਾ ਉਹਨੂੰ ਬਹਾ ਦਿੰਦੇ ਆ, ਅਤੇ ਵੈਸੇ ਤਾਂ ਉਂਝ ਟਿਕਟ ਟੁਕਟ ਲੈਂਦੇ ਨਹੀਂ, ਉਂਝ ਹੀ ਬਿਠਾ ਦਿੰਦੇ ਵੀ ਚੱਲ ਜਾਣ ਪਛਾਣ ਵਾਲਾ ਕੋਈ ਆਪਦੇ ਘਰ ਦੇ ਆ ਜਾਂਦੇ ਆ ਜਾਂ ਕੋਈ ਯਾਰ ਬੇਲੀ ਆ ਗਿਆ, ਉਹਨੂੰ ਬਿਠਾ ਤਾ।
ਬਹੁਤ ਕੁਛ ਬਦਲ ਗਿਆ ਵਕਤ ਦੇ ਨਾਲ ਨਾਲ।
ਹਾਂਜੀ।
ਜਿਹੜੇ ਹੈਗਾ ਹੈ ਇਹਨਾਂ ਮਸ਼ੀਨਾਂ ਦੇ ਕਾਰੋਬਾਰ ਦੇ ਉੱਤੇ ਅਸਰ ਪਿਆ ਹੈ ਇਹਨਾਂ ਕੰਪਨੀਆਂ ਦੇ ਉੱਤੇ। ਜੇਕਰ ਇਹ ਇੱਕ ਬੜੀ ਜਿਉਂਦੀ ਜਾਗਦੀ ਮਿਸਾਲ ਹੈ ਸਾਡੇ ਸਾਹਮਣੇ ਕਿ ਜੇ ਤੁਸੀਂ ਵਕਤ ਦੇ ਨਾਲ ਆਪਣੇ ਆਪ ਨੂੰ ਤਬਦੀਲ ਨਹੀਂ ਕਰੋਗੇ ਤਾਂ ਵਕਤ ਜਿਹੜਾ ਹੈ ਤੁਹਾਨੂੰ ਪਛਾੜ ਕੇ ਬਹੁਤ ਪਿੱਛੇ ਸੁੱਟ ਸੁੱਟ ਦੇਵੇਗਾ। ਜਿਹੜੇ ਬੰਦਿਆਂ ਨੇ ਉਹ ਟੈਕਨੋਲੋਜੀ ਚੇਂਜ ਕਰ ਲਈ, ਉਹ ਬੰਦੇ ਜਿਹੜੇ ਹੈਗੇ ਆ ਉਸ ਜ਼ਮਾਨੇ ਦੇ ਹਾਣ ਦੇ ਹੋ ਕੇ ਅੱਜ ਫੇਰ ਜਿਹੜੇ ਹੈਗੇ ਮੋਹਰੀ ਹੋ ਕੇ ਅੱਗੇ ਚੱਲ ਰਹੇ ਆ। ਜਿਹੜੇ ਬੰਦੇ ਜਿਹੜੇ ਹੈਗੇ ਉਹ ਪੁਰਾਣੀ ਤਕਨੀਕ ਦੇ ਨਾਲ ਜਾਂ ਜਿਹੜੇ ਹੈਗੇ ਆਪਣੇ ਆਪ ਨੂੰ ਨਹੀਂ ਬਦਲ ਸਕੇ। ਇਸੇ ਤਰ੍ਹਾਂ ਬੜੀ ਵੱਡੀ ਇੱਕ ਖੂਬਸੂਰਤ ਮਿਸਾਲ ਹੈ ਸਾਡੀ ਜ਼ਿੰਦਗੀ ਦੇ ਵਿੱਚ ਕਿ ਜਿਹੜੇ ਬਜ਼ੁਰਗ ਹੈਗੇ ਆ ਅੱਜ ਕੱਲ੍ਹ ਜਿਹੜੇ ਹੈਗੇ ਉਹਨਾਂ ਦਾ ਮਤਲਬ ਬੱਚਿਆਂ ਦੇ ਨਾਲ, ਨਵੀਂ ਪੀੜ੍ਹੀ ਦੇ ਨਾਲ ਜਿਹੜੇ ਅਕਸਰ ਜਿਹਨੂੰ ਆਪਾਂ ਜਨਰੇਸ਼ਨ ਗੈਪ ਕਹਿ ਦਿੰਦੇ ਆ, ਇਹ ਵੀ ਫਰਕ ਹੈ ਕਿ ਜਿਹੜੇ ਪੁਰਾਣੇ ਬਜ਼ੁਰਗ ਹੈ ਉਹ ਆਪਣੇ ਆਪ ਨੂੰ ਅਜੇ ਤੱਕ ਨਵੀਂ ਸੋਚ ਦੇ ਮੁਤਾਬਕ ਨਹੀਂ ਢਾਲ ਸਕੇ, ਜਿਸ ਵਾਸਤੇ ਜਿਹੜੇ ਹੈਗੇ ਆ ਉਹ ਪਿੱਛੇ ਰਹਿ ਗਏ ਤੇ ਨਵੀਂ ਪਨੀਰੀ ਦੀ ਸੋਚ ਨਹੀਂ ਮਿਲਦੀ। ਮਹਿਸੂਸ ਕਰਦੇ ਹੋ?
ਹਾਂਜੀ, ਹੁਣ ਦੇਖੋ ਜੀ, ਇਹ ਮਸ਼ੀਨ ਸੀ ਅੱਗੇ ਕੋਈ 2, 3, 2.5, 3 ਲੱਖ ਦੀ ਆਉਂਦੀ ਸੀ, ਤੇ ਹੁਣ ਇਹ ਵਿਚਾਰੀ ਬੰਦ ਹੋ ਗਈਆਂ।
ਹਾਂਜੀ।
ਤੇ ਹੁਣ ਤੇ 40,000 'ਚ ਵਿਕਦੀਆਂ। ਹੁਣ PVR ਵਾਲੇ ਉਹਨਾਂ ਕੋਲ ਪਹਿਲਾਂ ਮਸ਼ੀਨਾਂ ਇਸੇ ਤਰ੍ਹਾਂ ਮਸ਼ੀਨ ਲਾਈ, ਸਿੰਗਲ ਮਸ਼ੀਨ ਲਾਉਂਦੇ ਸੀ 9 ਲੱਖ ਰੁਪਏ ਦੀ ਮਸ਼ੀਨ।
ਜੀ।
ਤੇ ਉਹ 25-25 ਹਜ਼ਾਰ 'ਚ ਵਿਕੀਆਂ।
ਨਹੀਂ, ਫਿਰ 40,000 ਚ ਲੈ ਕੇ ਵੀ ਕੀ ਕਰੂਗਾ ਜੇ ਇਹਨਾਂ ਦਾ ਕਾਰੋਬਾਰ ਨਹੀਂ?
ਹਾਂ, ਇਹ ਬਸ ਲੋਹੇ, ਇਹ ਜੀ ਲੋਹੇ ਦੇ ਭਾਅ 'ਚ ਵਿਕਣੀਆਂ ਹੁਣ, ਇਹ ਕੰਮ ਤਾਂ ਆਉਣੀ ਕੋਈ ਹੁਣ।
ਹਾਂ, ਬਿਲਕੁਲ ਬਿਲਕੁਲ ਦਰੁਸਤ ਹੈ। ਜਿਹੜੀ
ਤੇ ਇਹ ਕੰਪਨੀ ਹੁਣ ਜਿੰਨੀਆਂ ਕੰਪਨੀਆਂ ਬਣਾ ਲਏ ਵਿਚਾਰੇ, ਕਿੰਨੀਆਂ ਮਸ਼ੀਨਾਂ ਸੀ ਸਾਰੇ, ਉਹ ਉਹਨਾਂ ਦਾ ਕਾਰੋਬਾਰ ਬੰਦ ਹੋ ਗਿਆ।
ਤੋ ਜਿਹੜੇ Cinema Operator ਸੀਗੇ, ਉਹਨਾਂ ਦੀ ਨੌਕਰੀ ਦੇ ਉੱਤੇ ਵੀ ਫਰਕ ਪਿਆ। ਜਿਵੇਂ ਪਹਿਲਾਂ ਤਿੰਨ ਤਿੰਨ Cinema Operator ਹੁੰਦੇ ਸੀ, ਅੱਜ ਕੱਲ੍ਹ ਇੱਕ ਰਹਿ ਗਿਆ ਬੰਦਾ, ਹੈ ਨਾ?
ਹਾਂਜੀ, ਹੁਣ ਇੰਝ ਨਾ ਵੀ ਦੇਖੋ PVR ਆ, ਉਹ ਇੱਕ ਇੱਕ ਬੰਦਾ ਰੱਖ ਲੈਂਦੇ ਆ ਦੋ ਦੋ, ਤੇ ਅੱਗੇ ਹੁੰਦੀ ਹਰੇਕ ਸਿਨੇਮਾ ਤਿੰਨ ਤਿੰਨ ਹੁੰਦੇ ਸੀ ਆਪਰੇਟਰ, ਇੱਕ ਜਣਾ ਛੁੱਟੀ ਜਾਵੇ, ਦੋ ਜਣੇ ਰਹਿ ਪੈਂਦੇ ਸੀ, ਚਲਾਈ ਜਾਂਦੇ ਸੀ। ਤੇ ਹੁਣ ਆਪਰੇਟਰ ਹੈ ਹੀ ਨਹੀਂ, ਹੁਣ ਵਿਚਾਰੇ ਖਤਮ ਹੋਏ ਪਏ ਆ। ਹੁਣ PVR ਹੈਗੇ ਉਹਨਾਂ ਕੋਲ, ਬਟਨ ਨੱਪ ਕੇ ਚਲਾਏ।
ਨਹੀਂ, ਇਹ ਕਿੱਤਾ ਵੀ ਕੋਈ ਕਿਉਂ ਸਿੱਖੂਗਾ ਜੇ ਇਸ ਕਿੱਤੇ ਦੇ ਵਿੱਚ ਜਿਹੜੇ ਹੈਗਾ ਹੈ ਕਿ ਮਤਲਬ ਕਾਰੋਬਾਰ ਦੇ ਵਿੱਚ ਵਾਧਾ ਨਹੀਂ ਹੈ ਜਾਂ ਇਹ ਬੀਤੇ ਗਏ ਸਮੇਂ ਦੀ ਟੈਕਨੋਲੋਜੀ ਹੋ ਗਈ ਹੈ, ਤਾਂ ਇਹ ਕੋਈ ਵੀ ਬੰਦਾ ਜਿਹੜਾ ਇਹੋ ਜਿਹੇ ਕਿੱਤੇ ਨੂੰ ਅਪਣਾਉਣ ਤੋਂ ਗੁਰੇਜ਼ ਕਰੂਗਾ, ਕਿਉਂਕਿ ਦੁਨੀਆ ਤਾਂ ਚੜ੍ਹਦੇ ਸੂਰਜ ਨੂੰ ਸਲਾਮਾਂ ਹੈ। ਜਿੱਥੇ ਨਵੀਂ ਟੈਕਨੋਲੋਜੀ ਹੈ, ਜਿੱਥੇ ਚਾਰ ਪੈਸੇ ਵਧੀਆ ਆਉਂਦੇ ਆ, ਜਿੱਥੇ ਬੰਦਾ ਅੱਗੇ ਵੱਧਦਾ ਜ਼ਿੰਦਗੀ 'ਚ, ਕੁਦਰਤੀ ਗੱਲ ਹੈ ਹਰ ਬੰਦਾ ਉਸ ਕਿੱਤੇ ਨੂੰ ਅਪਣਾਊਗਾ।
ਹਾਂਜੀ, ਹੁਣ ਇਹ ਜਿਹੜੇ ਹੁਣ ਸਿਸਟਮ ਹੋ ਗਿਆ ਬੰਦ ਜੀ ਪੁਰਾਣੇ, ਤੇ ਹੁਣ ਨਵੇਂ ਬੰਦੇ ਕੋਈ ਸਿੱਖਦਾ ਨਹੀਂ, ਤੇ ਫਿਰ ਉਹ ਆਪੇ ਬੰਦ ਹੋਣਾ।
ਨਹੀਂ, ਨਵੇਂ ਬੰਦੇ ਨੂੰ ਦਰਅਸਲ ਇਸ ਤਰ੍ਹਾਂ ਨਾ ਜੀ, ਕਿਉਂਕਿ ਸਾਇੰਸ ਦੀ ਟੈਕਨੋਲੋਜੀ ਨੇ ਇੰਨੀ ਤਰੱਕੀ ਕਰ ਲਈ ਕਿ ਜਿਹੜੇ ਅੱਜ ਕੱਲ੍ਹ ਹਰ ਬੱਚੇ ਦੇ ਹੱਥ ਵਿੱਚ ਜਿਹੜਾ ਹੈਗਾ ਮੋਬਾਈਲ ਹੈ, ਉਹ ਕੰਪਿਊਟਰ ਹੈ ਜੀ, ਉਹ ਵਰਲਡ ਦੇ ਨਾਲ ਜੁੜਿਆ ਹੋਇਆ, ਦੁਨੀਆ ਦੇ ਨਾਲ ਜੁੜਿਆ ਹੋਇਆ। ਇਸ ਵਾਸਤੇ ਜਿਹੜਾ ਸਿਨੇਮੇ ਨੂੰ ਲੋਕਾਂ ਨੂੰ ਪਿੰਡਾਂ ਤੋਂ ਚੱਲ ਕੇ ਸ਼ਹਿਰਾਂ ਦੇ ਵਿੱਚ ਆਉਣਾ ਪੈਂਦਾ ਸੀ, ਇੱਥੇ ਆ ਕੇ ਇਹਨਾਂ ਨੂੰ ਟਾਕੀਜ਼ ਕਿਹਾ ਜਾਂਦਾ ਸੀਗਾ, ਇੱਥੇ ਆ ਕੇ ਸਿਨੇਮਾ ਦੇਖਦੇ ਸੀਗੇ। ਉਹ ਲੋਕਾਂ ਦੇ, ਉਹਨਾਂ ਬੱਚਿਆਂ ਦੇ 5-5 ਸਾਲ ਦੇ, 8-8 ਸਾਲ ਦੇ ਬੱਚਿਆਂ ਦੇ ਹੱਥ ਵਿੱਚ ਮੋਬਾਈਲ ਹੈ, ਉਹ ਦੁਨੀਆ ਭਰ ਦੇ ਨਾਲ ਜੁੜੇ ਹੋਏ ਆ। ਫਿਰ ਉਹ ਬੱਚੇ ਜਿਹੜੇ ਹੈਗੇ, ਕੁਦਰਤੀ ਗੱਲ ਹੈ ਕਿ ਸਿਨੇਮਾ ਦੇ ਕੋਲ ਕੌਣ ਆਊਗਾ, ਇਹ ਬੀਤੇ ਸਮੇਂ ਦੀ ਗੱਲ ਹੋ ਰਿਹਾ।
ਇਹ ਦੇਖੋ ਜੀ, ਹੁਣ ਅੱਗੇ ਅਗਲਾ ਸਿਨੇਮਾ ਦੇਖਣ ਆਉਂਦੇ, ਹੁਣ ਜਵਾਕ ਮੋਬਾਈਲ ਦਾ ਦੇਖੀ ਜਾਂਦੇ ਆ, ਭਈਏ ਆ ਜਾਂਦੇ ਆ, ਉਹ ਫਿਲਮ ਪੋਸਟਰ ਦੇਖ ਲੈਂਦੇ ਕਿਹੜੀ ਫਿਲਮ ਆ, ਉਹ ਜਾ ਕੇ ਬਟਨ ਨੱਪ ਕੇ ਤੇ ਫਿਲਮ ਦੇਖਣ ਲੱਗ ਜਾਂਦੇ ਆ।
ਦੋਸਤੋ, ਇਹ ਸਨ ਸਰਦਾਰ ਬਲਦੇਵ ਸਿੰਘ ਹੋਰੀ, Cinema Operator, ਜਿਹੜੇ ਕਿ ਪੰਜਾਬ ਸਰਕਾਰ ਵੱਲੋਂ ਲਾਇਸੈਂਸ ਲੈ ਕੇ 1968 ਦੇ ਵਿੱਚ ਇਹਨਾਂ ਨੇ ਬਤੌਰ Cinema Operator ਦੇ ਤੌਰ ਤੇ ਕੰਮ ਸ਼ੁਰੂ ਕੀਤਾ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬੜੇ ਦੌਰ ਗੁਜ਼ਰੇ। ਇਹਨਾਂ ਨੇ ਪੁਰਾਣੇ ਸਿਨੇਮੇ ਨੂੰ ਵੀ ਦੇਖਿਆ, ਨਵੇਂ ਦੌਰ ਦੇ ਵਿੱਚ ਵੀ ਹੰਢਾਇਆ। ਅੱਜ ਇਹ UFO ਚਲਾ ਰਹੇ ਨੇ। ਅੱਜ ਇਹ ਮਹਿਸੂਸ ਕਰਦੇ ਨੇ ਕਿ UFO ਜਿਹੜਾ ਹੈਗਾ ਹੈ, ਉਹ ਇਹਨਾਂ ਮਸ਼ੀਨਾਂ ਦੇ ਮੁਕਾਬਲੇ ਚਲਾਉਣਾ ਵੀ ਸਸਤਾ ਹੈ, ਸੌਖਾ ਹੈ, ਬਹੁਤ ਵਧੀਆ ਹੈ। ਸੋ ਵਕਤ ਦੇ ਨਾਲ ਬਹੁਤ ਕੁਝ ਬਦਲਦਾ ਹੈ।
ਇਹਨਾਂ ਦੇ ਕੋਲੋਂ ਮਤਲਬ ਮੁਲਾਕਾਤ ਕਰਕੇ ਤੁਹਾਨੂੰ ਵੀ ਬੜਾ ਖੂਬਸੂਰਤ ਸਬਕ ਮਿਲਿਆ ਹੋਵੇਗਾ ਕਿ ਵਕਤ ਦੇ ਕਦਮਾਂ ਦੇ ਨਾਲ ਕਦਮ ਮਿਲਾ ਕੇ ਚੱਲਣ ਦੇ ਨਾਲ ਹੀ ਬੰਦਾ ਵਕਤ ਦਾ ਹਾਣੀ ਹੋ ਸਕਦਾ ਹੈ। ਜਿਹੜੇ ਬੰਦੇ ਵਕਤ ਦੇ ਨਾਲ ਕਦਮ ਦੇ ਨਾਲ ਕਦਮ ਚਲਾ ਕੇ ਨਹੀਂ ਜਾਂਦੇ, ਨਹੀਂ ਤੁਰਦੇ, ਉਹ ਬੰਦੇ ਬੀਤੇ ਸਮੇਂ ਦੀ ਗੱਲ ਹੋ ਜਾਂਦੀ ਹੈ, ਬਹੁਤ ਪਛੜ ਜਾਂਦੇ। Nabar Bande ਚੈਨਲ ਇੱਕ ਬਹੁਤ ਵੱਡਾ ਪਲੇਟਫਾਰਮ ਤੁਹਾਡੇ ਕੋਲ ਹੈ ਸਰਦਾਰ ਬਲਦੇਵ ਸਿੰਘ ਜੀ, ਤੁਸੀਂ ਕੋਈ ਦਰਸ਼ਕਾਂ ਦੇ ਨਾਲ ਗੱਲਬਾਤ ਸਾਂਝੀ ਕਰਨੀ ਚਾਹੁੰਦੇ ਹੋ ਤਾਂ ਕਰ ਸਕਦੇ ਹੋ।
ਦੇਖੋ ਜੀ ਭਰਾਵੋ, ਇਹ ਜਿਹੜੀ ਤੁਸੀਂ ਵੀਡੀਓ ਦੇਖੀ ਹੈ, ਇਹ ਦਿਖਾ ਜਵਾਕਾਂ ਨੂੰ ਦਿਖਾਓ ਤੇ ਜਵਾਕਾਂ ਨੂੰ ਪਤਾ ਲੱਗੂਗਾ ਵੀ ਕੀ ਚੀਜ਼ ਹੈ ਪੁਰਾਣੇ ਜ਼ਮਾਨੇ ਦੀ। ਸਾਰੇ ਵੱਧ ਤੋਂ ਵੱਧ ਸ਼ੇਅਰ ਕਰੋ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਰਦਾਰ ਬਲਦੇਵ ਸਿੰਘ ਹੋਰੀਂ, Cinema Operator, ਜਿਹੜੇ ਕਿ ਲੰਬੇ ਸਮੇਂ ਤੋਂ ਇਸ ਕਾਰੋਬਾਰ ਦੇ ਨਾਲ ਜੁੜੇ ਹੋਏ ਆ। ਸਾਡੀ ਇਹ ਮੁਲਾਕਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ ਦੋਸਤੋ, ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਜਿਹੜੇ ਹੈਗੇ ਸਾਨੂੰ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਦੀਪਕ ਦੇ ਨਾਲ ਮੈਂ ਤੁਹਾਡਾ ਆਪਣਾ ਕੁਮਾਰ।